ਇਹ ਆਉਣ ਵਾਲੇ ਟਾਈਮ ਤੇ ਬਹੁਤ ਵੱਡਾ ਜਿਹੜਾ ਇਹ ਪ੍ਰੋਗਰਾਮ ਹੋ ਜਾਣਾ ਵਾ, ਕਿਉਂਕਿ ਬਾਬਾ ਸਾਹਿਬ ਨੂੰ ਸਾਰੇ ਪਿਆਰ ਕਰਨ ਵਾਲੇ ਆ। ਜੇ ਅੱਜ ਸਾਨੂੰ ਅੱਛੇ ਕੱਪੜੇ ਪਾਉਣ ਦਾ ਅਧਿਕਾਰ ਮਿਲਿਆ, ਜੇ ਅੱਛੀ ਐਜੂਕੇਸ਼ਨ ਮਿਲੀ ਆ, ਜੇ ਬੱਚੇ ਸਾਡੇ ਪੜ੍ਹ ਰਹੇ ਆ, ਚੰਗੇ ਅਫਸਰ ਬਣ ਸਕ ਰਹੇ ਆ, ਤੇ ਬਾਬਾ ਸਾਹਿਬ ਦੀ ਦੇਣ। ਇਹ ਖਾਲੀ ਜੈ ਭੀਮ, ਜੈ ਭੀਮ। ਮੇਰੇ ਬਹੁਤ ਹੀ ਪਿਆਰਾ ਮੇਰਾ ਜੀ ਸ਼ੀਤਲ ਜੀ, ਰੋਸ਼ਨ ਸੱਭਰਵਾਲ ਜੀ, ਤੀਰਥ ਨਾਹਰ ਜੀ, ਅੱਜ ਅਮਨਦੀਪ ਸਹੋਤਾ ਵੱਲੋਂ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਨੀਲਾ ਮਾਰਚ ਬਹੁਤ ਵੱਡੀ ਗਿਣਤੀ 'ਚ ਕਪੂਰਥਲਾ ਦੇ ਵਿੱਚ ਕੱਢਿਆ ਗਿਆ, ਜਿਸ ਵਿੱਚ ਸਾਰੇ ਜਲੰਧਰ ਤੋਂ, ਕਰਤਾਰਪੁਰ ਤੋਂ, ਅਲੱਗ-ਅਲੱਗ ਮੰਦਰਾਂ ਦੇ ਪ੍ਰਧਾਨ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਅੱਜ ਸਾਰੇ ਹੀ ਇੱਥੇ ਇਕੱਠੇ ਹੋ ਕੇ ਅੱਜ ਇਸ ਯਾਤਰਾ ਨੂੰ ਹੋਰ ਵਧੀਆ ਸੁਚੱਜੇ ਢੰਗ ਨਾਲ ਕਰਨ ਵਾਸਤੇ ਸਾਰੇ ਆਏ ਆ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਿਹੜੇ ਜੈਕਾਰੇ ਲਾ ਰਹੇ ਆ।
ਫੋਰਸ ਵੱਲੋਂ ਨੀਲਾ ਮਾਰਚ ਕੱਢਿਆ ਜਾਂਦਾ, ਹਰੇਕ ਸਾਲ ਕੱਢਦੇ ਆ। ਵਾਲਮੀਕੀ ਸੰਘਰਸ਼ ਮੋਰਚੇ ਦੇ ਬਹੁਤ ਵੱਡੀ ਤਾਦਾਦ ਵਿੱਚ ਇਹਦੇ ਵਿੱਚ ਨੌਜਵਾਨ ਸ਼ਾਮਲ ਹੋਏ ਸੀਗੇ। ਸਾਡਾ ਤਾਂ ਇੱਕ ਹੀ ਇੱਕ ਮਕਸਦ ਹੈ ਕਿ ਬਾਬਾ ਸਾਹਿਬ ਦੇ ਪਾਏ ਹੋਏ ਪੂਰਨੇ ਤੇ ਚੱਲਣਾ, ਦੱਬੇ ਕੁਚਲੇ ਲੋਕਾਂ ਦੇ ਨਾਲ ਖੜੇ ਹੋਣਾ ਔਰ ਆਪਣੇ ਬੱਚਿਆਂ ਨੂੰ ਪੜ੍ਹਾਵੋ। ਜਿੰਨਾ ਚਿਰ ਆਪਾਂ ਪੜ੍ਹਾਂਗੇ ਨਹੀਂ, ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਅਗਰ ਬਾਬਾ ਸਾਹਿਬ ਪੜ੍ਹੇ ਹੋਏ ਸੀਗੇ ਤਾਂ ਉਹਨਾਂ ਨੇ ਸੰਵਿਧਾਨ ਲਿਖਿਆ, ਵੱਡੇ ਵੱਡੇ ਲੀਡਰ ਨੂੰ ਉਹਨਾਂ ਨੇ ਤੁੰਨ ਕੇ ਰੱਖ ਦਿੱਤਾ।
ਤੇ ਮੈਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਲੰਗਰ ਸਾਰਿਆਂ ਨੇ ਖਾ ਕੇ ਜਾਣਾ।
ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਣੇ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਖੂਬ ਪੜ੍ਹਾਵੋ। ਜੈ ਭੀਮ, ਜੈ ਭਾਰਤ।
ਮੰਦਿਰ ਦੇ ਵਿੱਚ ਲੰਗਰ ਲੱਗਾ, ਲੰਗਰ ਸਾਰਿਆਂ ਨੇ ਖਾ ਕੇ ਜਾਣਾ। ਬਹੁਤ ਹੀ ਸਤਿਕਾਰਯੋਗ ਡਿਪਟੀ ਸਾਹਿਬ ਜਿਹੜੇ ਜਲੰਧਰ ਤੋਂ ਨੇ, ਹਮੇਸ਼ਾ ਹੀ ਜਦ ਵੀ ਇਹਨਾਂ ਨੂੰ ਕੋਈ ਵੀ ਕੰਮ ਕਿਹਾ ਔਰ ਇਹਨਾਂ ਨੇ ਪਹਿਲ ਦੇ ਆਧਾਰ ਤੇ ਕੀਤਾ।
ਕਿ ਹਰ ਹਰ ਵਾਲਮੀਕੀ। ਅੱਜ ਜਿਹੜਾ ਨੀਲਾ ਮਾਰਚ ਕਪੂਰਥਲੇ ਦੇ ਵਿੱਚ ਕੱਢਿਆ ਗਿਆ, ਇਹ ਇੱਕ ਸੰਦੇਸ਼ ਆ ਸਾਰੇ ਲੋਕਾਂ ਨੂੰ ਕਿ ਜਿਹੜੇ ਬਾਬਾ ਸਾਹਿਬ ਦੀ ਦੇਸ਼ ਤੇ ਤੇ ਸਾਥ ਚੱਲੀਏ ਆਪਾਂ ਤੇ ਵੱਧ ਤੋਂ ਵੱਧ ਆਪਾਂ ਬਾਬਾ ਸਾਹਿਬ ਦੇ ਦੇਸ਼ ਤੇ ਚੱਲੀਏ ਤੇ ਆਪਣੇ ਬੱਚਿਆਂ ਨੂੰ ਪੜ੍ਹਾਈਏ।
ਪਰ ਜੋ ਕਰਨ ਸਹੋਤਾ ਜੀ ਨੇ ਜੋ ਭਾਵਨਾ ਦਿਖਾਈ ਆ, ਡਿਪਟੀ ਸਾਹਿਬ, ਬੇਸਿਕਲੀ ਗੱਲ ਇਹ ਹੈਗੀ ਆ ਕਿ ਡਾਕਟਰ ਭੀਮ ਰਾਓ ਅੰਬੇਦਕਰ ਕੋਈ ਵੀ ਅਧਿਕਾਰੀ ਇਹ ਡਿਪਾਰਟਮੈਂਟ 'ਚ ਨੌਕਰੀ ਕਰ ਰਿਹਾ ਵਾ ਤੇ ਮੈਂ ਸਮਝਦਾ ਸੰਵਿਧਾਨ ਦੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਂ ਤੇ ਜਿਹੜਾ ਨੀਲਾ ਮਾਰਚ ਕੱਢਿਆ ਜਾ ਰਿਹਾ, ਪ੍ਰਸ਼ਾਸਨ ਨੂੰ ਵੀ
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਬਾਬਾ ਸਾਹਿਬ ਜੀ ਦੇ ਜਨਮ ਜਨਮ ਦਿਵਸ ਦੀ। ਆਪਣਾ ਬੋਲ ਵੀ ਦੇਈਦਾ। ਮੈਂ ਵਾਲਮੀਕੀ ਸੰਘਰਸ਼ ਮੋਰਚਾ ਜਲੰਧਰ ਜ਼ਿਲ੍ਹੇ ਦਾ ਚੇਅਰਮੈਨ, ਬਾਬਾ ਸਾਹਿਬ ਦੇ ਨੀਲੇ ਮਾਰਚ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈ।
ਕਾਲੀ ਕਾਲੀ, ਜੈ ਭਾਰਤ।
ਦੇਖਣਾ ਚਾਹੀਦਾ ਕਿ ਪਰਮਿਸ਼ਨ 'ਚ ਐਪਲੀਕੇਸ਼ਨ ਲਿਖ ਕੇ।
ਬੜੇ ਮਹਾਨ ਹਸਤੀਆਂ ਜਿਹੜੀਆਂ ਜਲੰਧਰ ਤੋਂ ਵੀ ਪਹੁੰਚੀਆਂ, ਕਪੂਰਥਲੇ ਤੋਂ, ਲਾਗਲੇ ਪਿੰਡਾਂ ਤੋਂ ਵੀ ਜਿਹੜੇ ਬੜੇ ਲੀਡਰ ਸਾਹਿਬਾਨ ਆਏ ਆ, ਤੇ ਸਾਡੀ ਫੋਰਸ ਦੇ ਜਿਹੜੇ ਮੁੱਖ ਸੰਚਾਲਕ ਆ ਅਮਨਦੀਪ ਸਹੋਤਾ ਜੀ, ਉਹਨਾਂ ਦੀ ਥੋੜੀ ਸਿਹਤ ਜਿਹੜੀ ਵਿਗੜ ਗਈ ਆ, ਇਸ ਕਰਕੇ ਆਪਾਂ ਪ੍ਰੋਗਰਾਮ ਦੀ ਸਮਾਪਤੀ ਕਰਦੇ ਆ। ਤੇ ਗਾਂਹ ਫੋਰਸ ਵੱਲੋਂ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੇ ਆ, ਜਿਹੜਾ ਅਗਲਾ ਪ੍ਰੋਗਰਾਮ ਹੋਊਗਾ ਤੁਹਾਡੀਆਂ ਅੱਖਾਂ ਬਾਹਰ ਕੱਢਾਂਗੇ। ਕਪੂਰਥਲੇ ਜਿੱਦਾਂ ਦਾ ਪ੍ਰੋਗਰਾਮ ਰੱਖਾਂਗੇ, ਤੁਹਾਡੀਆਂ ਅੱਖਾਂ ਬਾਹਰ ਕੱਢ ਦੇਵਾਂਗੇ, ਤੁਹਾਡੇ ਬੰਦੇ ਕਿਸੇ ਗੱਲ ਕਰਨ ਜੋਗੇ ਨਹੀਂ ਰਹਿਣਗੇ। ਫਿਰ ਨਾ ਅਸੀਂ ਪਰਮਿਸ਼ਨਾਂ ਦੇਖਣੀਆਂ ਤੇ ਨਾ ਕੋਈ ਬੈਂਚ ਦੇਖਣਾ, ਨਾ ਅਸੀਂ ਕੁਆਲਟੀਆਂ ਦੇਖਣੀਆਂ, ਨਾ ਅਸੀਂ ਸਟੇਜਾਂ ਦੇਖਣੀਆਂ। ਇਹਦੇ ਨਾਲ ਹੀ ਗੱਲ ਸਮਾਪਤ ਕਰਦੇ ਆ।
ਸਰੋਪਾ ਲਿਆਓ, ਸਰੋਪਾ ਹੋਰ ਲਿਆਓ। ਰਾਹੁਲ, ਰਾਹੁਲ, ਸਰੋਪੇ।
ਜੈ ਭੀਮ, ਜੈ ਭੀਮ, ਜੈ ਬੋਲੇ ਸੋ ਨਿਰਭੈ। ਮੈਂ ਬੇਨਤੀ ਕਰ ਰਿਹਾ ਵਾਂ ਹਰਿੰਦਰ ਸੀਤਲ ਜੀ, ਬਾਬਾ ਸਾਹਿਬ ਦੇ ਉੱਪਰ ਤੁਸੀਂ ਤਿੰਨ ਕਮੈਂਟ ਬੋਲਣਾ ਬਾਬਾ ਸਾਹਿਬ ਦੇ ਉੱਪਰ।
ਜੈ ਭੀਮ, ਜੈ ਭੀਮ।
ਪੰਨੂ ਕੁੱਤਾ ਮੁਰਦਾਬਾਦ, ਪੰਨੂ ਕੁੱਤਾ ਹਾਏ ਹਾਏ, ਸੰਵਿਧਾਨ ਵਿਰੋਧੀ ਮੁਰਦਾਬਾਦ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਜਿਹੜਾ ਵਿਸ਼ਾਲ ਨੀਲੇ ਮਾਰਚ ਦੇ ਵਿੱਚ ਜਿੰਨੇ ਵੀ ਮੇਰੇ ਵੀਰ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਆਪਣੇ ਆਦਰਸ਼ ਮੰਨਦੇ ਹੋਏ ਆਦਰਸ਼ ਮੰਨਦੇ ਹੋਏ ਅੱਜ ਸਮਾਂ ਕੱਢਿਆ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਹਰ ਸਾਲ ਨੀਲਾ ਮਾਰਚ ਜਿਹੜਾ ਅਸੀਂ ਕੱਢਦੇ ਆਏ ਆ ਔਰ ਇਸ ਵਾਰੀ ਵੀ ਕੱਢਦੇ ਆ। ਔਰ ਇੱਕ ਚਿੱਟੀ ਦਾੜ੍ਹੀ ਵਾਲਾ ਕੁੱਤਾ ਪੰਨੂ, ਜਿਹਨੂੰ ਗੁਰਵੰਤ ਪੰਨੂ ਕਹਿੰਦੇ ਆ, ਉਹਨੇ ਅੱਜ ਚੈਲੰਜ ਕੀਤਾ ਸੀਗਾ ਕਿ ਉਨੱਤੀ ਤਰੀਕ ਨੂੰ ਮੈਂ ਕੁਝ ਕਰਕੇ ਦਿਖਾਵਾਂਗਾ। ਤੇਰਾ ਚੈਲੰਜ ਸਵੀਕਾਰ ਕੀਤਾ ਔਰ ਜੋ ਕਰਨਾ ਅਜਾ ਕਰ ਲੈ। ਔਰ ਅੱਜ ਇੱਕ ਮੈਂ ਤੈਨੂੰ ਗੱਲ ਦੱਸ ਦੇਣਾ ਚਾਹੁੰਦਾ ਪੰਨੂ ਕੁੱਤੇ, ਇੱਕ ਗੱਲ ਤੈਨੂੰ ਮੈਂ ਦੱਸ ਦੇਣਾ ਚਾਹੁੰਦਾ, ਅੱਜ ਤੋਂ ਬਾਅਦ ਬਾਬਾ ਸਾਹਿਬ ਅੰਬੇਡਕਰ ਤੇ ਜਾਂ ਭਾਰਤ ਦੇ ਸੰਵਿਧਾਨ ਤੇ ਕੋਈ ਵੀ ਟਿੱਪਣੀ ਕੀਤੀ ਤੇ ਕਪੂਰਥਲੇ ਦੇ ਜਿੰਨੇ ਅਵਾਰਾ ਕੁੱਤੇ ਆ, ਸਾਰਿਆਂ ਦੇ ਗਲ 'ਚ ਪੰਨੂ ਦਾ ਪਟਾ ਲਾ ਕੇ ਘੁਮਾਊਂਗਾ। ਜਿੰਨੇ ਗਲੇ ਸੜੇ ਕੁੱਤੇ ਆ, ਸਾਰਿਆਂ ਦੇ ਗਲੇ ਵਿੱਚ ਪੰਨੂ ਨਾਂ ਦਾ ਪਟਾ ਪਵਾਉਂਗਾ। ਹਾਂ, ਇੱਕ ਗੱਲ ਹੋਰ ਸੁਣਨ ਨੂੰ ਆਈ ਆ, ਕਹਿੰਦਾ ਸੀ ਅਠਾਰਾਂ ਗਰਨੇਡ ਚਲਾਤੇ ਤਾਂ ਬੱਤੀ ਤੇ ਬੱਤੀਆਂ ਤੇ ਮੇਰਾ ਨਾਂ ਲਿਖ ਦੇ, ਬੱਤੀਆਂ ਦੇ ਗਰਨੇਡਾਂ ਤੇ ਮੇਰਾ ਨਾਂ ਲਿਖ ਦੇ। Welcome ਕਰਾਂਗਾ ਤੇਰੇ ਗਰਨੇਡਾਂ ਦਾ ਵੀ ਔਰ ਤੇਰਾ ਵੀ, ਜਦੋਂ ਆਉਣਾ ਚੜ੍ਹ ਕੇ ਆਈ।
ਵਾਲਮੀਕ ਸ਼ਕਤੀ ਅਮਰ ਹੈ। ਬੱਬੂ ਬਾਈ ਕਲਗੀਆਂ ਤੋਂ।
ਉਧਰ ਦੀ ਕਰ ਲਈਏ, ਆ ਜਾਓ।
ਮੇਰੇ ਵੀਰ ਸਾਰੇ ਇੱਧਰ ਆ ਜਾਓ। ਜਿੰਨੇ ਵੀ ਮੇਰੇ ਵੀਰ ਆ, ਸਾਰੇ ਇੱਧਰ ਆ ਜਾਓ। ਮੋਟਰਸਾਈਕਲ ਸਾਈਡ ਤੇ ਲਾ ਲਓ। ਮੇਰਾ ਵੀਰ ਆ ਲਓ, ਸਾਈਡ ਤੇ ਲਾ ਲਓ ਮੋਟਰਸਾਈਕਲ। ਮਿਹਰਬਾਨੀ ਕਰੀ। ਇੱਧਰ ਲਾ ਲਓ ਮੋਟਰਸਾਈਕਲ ਸਾਰੇ ਮੇਰਾ ਵੀਰ ਸਾਈਡ ਤੇ।
ਲਿਆ ਯਾਰ ਇੱਧਰ। ਹੈਲੋ, ਹਨੀ।
ਗਰਮੀ ਵੀ ਆ, ਗਰਮੀ ਵੀ ਆ।
ਆਰੇ ਸਾਲੇ ਮੇਰੇ ਗੱਡੀ ਦੇ ਕਿੱਧਰ ਆਪਣੇ ਲੈ ਕੇ ਤੁਰ ਕੇ ਇਹਨਾਂ ਨੇ ਭੈਣ ਬੰਦ ਕੀਤੀ।
ਪੰਜਾਬ ਸਰਕਾਰ ਇਹਨੂੰ ਵਿਦੇਸ਼ ਤੋਂ ਕੁੱਤੇ ਵਾਲਾ ਪਟਾ ਪਾ ਕੇ ਅਗਰ ਪੰਜਾਬ ਲੈ ਕੇ ਆਉਂਦੀ ਹੈ, ਤੇ ਉਹਦਾ ਸਾਰਾ ਖਰਚਾ ਜਿਹੜਾ ਆ, ਉਹ ਵੀ ਸਮਾਜ ਚੱਕਣ ਨੂੰ ਤਿਆਰ ਹੈ।
ਸਾਡੇ ਦਿਲ ਵਿੱਚ ਭੀਮ ਹੈ। ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਸਾਡਾ ਪਿਆਰਾ ਸਾਡਾ ਵੀਰ ਅਮਨਜੀਤ ਸਹੋਤਾ, ਜਿਹਨੇ ਕਿ ਬਾਬਾ ਸਾਹਿਬ ਦੇ ਨਾਂ ਤੇ ਅੱਜ ਬਹੁਤ ਹੀ ਖੂਬਸੂਰਤ ਯਾਤਰਾ ਕੱਢੀ ਹੈ। ਇਸ ਵਿੱਚ ਸਾਡੇ
ਹਲੇ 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 ਹਲੇ।
ਇਹਦੇ ਨਾਲ ਆਏ ਹੋਏ ਵੀਰ ਜੀ, ਸਾਰੇ ਹੀ ਵੀਰ ਜੀ, ਗੋਰਾ ਜੀ, ਬਾਬਾ ਸੁਬਰਵਾਲ ਜੀ, ਗੁਰਦਾਸ ਖੋਸਲਾ ਜੀ, ਗੌਰਵ ਜੀਕੇ ਜੀ, ਸਾਰੀ ਉਤਸਵ ਕਮੇਟੀ ਇੱਥੇ ਪਹੁੰਚੀ ਹੈ।
Great choices for the great you. Open your free Demat account.